ਕੀ ਕਰਨਾ? ਉਹਦੀ ਫਿਗਰ ਟੋਟਲ ਸਾਹਮਣੇ ਆ ਜਾਏ ਵੀ ਜਿਹੜੀ ਕਣਕ ਇਕੱਠੀ ਕੀਤੀ ਆ, ਹੁਣ ਤੱਕ ਜ਼ਿਲ੍ਹੇ ਦੇ ਵਿੱਚ ਉਹਦੇ ਇੰਨੇ ਪੈਸੇ ਪਹੁੰਚ ਚੁੱਕੇ। ਇਹ ਫਿਗਰ ਆ। ਜਿਹੜੇ ਕੁਝ ਪਹਿਲਾਂ ਕਣਕ ਦੇ ਪੈਸੇ ਹੈਗੇ, ਜਿਹੜੀ ਸ਼ੰਭੂ ਬਾਰਡਰ ਤੇ ਵੇਚੀ ਤੋਂ ਖੜੀ ਸੀ 60-65 ਕੁਇੰਟਲ ਕਣਕ, ਉਹ ਜਿਹੜਾ ਆਟਾ ਭਰਾਇਆ ਗਿਆ, ਉਹ ਉੱਥੇ ਵੇਚ ਕੇ ਰਸਦ ਲਿਆਂਦੀ ਡੰਗਰ ਦੀ, ਉਹ ਵੀ ਆਪਣੇ ਕੋਲ ਆ। ਉਹ ਜੋੜ ਕੇ ਤੇ ਆਹ ਜੋੜ ਕੇ ਉਹਦੀ ਫਿਗਰ।
ਦੀ ਮੀਟਿੰਗ ਕਿਸ ਮੁੱਦੇ ਲੈ ਕੀਤੀ ਗਈ ਹੈ?
ਹਾਂਜੀ, ਮੈਂ ਸੁਰਿੰਦਰ ਸਿੰਘ ਜਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਸਾਡੀ ਜਿਹੜੀ ਮੀਟਿੰਗ ਆ ਜ਼ਿਲ੍ਹਾ ਗੁਰਦਾਸਪੁਰ ਦੀ ਜਨਰਲ ਬਾਡੀ ਦੀ ਮੀਟਿੰਗ ਜਿਹੜੀ ਆ ਭਾਈ ਮਨ ਸਿੰਘ ਮਨ ਸਾਹਿਬ ਗੁਰਦੁਆਰੇ ਦੇ ਵਿੱਚ ਲੱਗੀ ਆ, ਜਿਹਦੇ ਵਿੱਚ ਅਸੀਂ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਆ, ਇਹ ਫੰਡ ਦਾ ਹਿਸਾਬ ਕਿਤਾਬ ਕੀਤਾ, ਇਹਦੇ ਨਾਲ ਜਿਹੜੀ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕੀਤੀ ਆ ਉਹਦਾ ਹਿਸਾਬ ਕਿਤਾਬ ਵੀ ਆ ਗਿਆ। ਤੇ ਅਸੀਂ ਦੋ ਕਲਸਟਰ ਬਣਾ ਲਏ ਆ ਸ਼ੰਭੂ ਬਾਰਡਰ ਤੇ ਜਾਣ ਵਾਸਤੇ। 8 ਜ਼ੋਨ ਜਿਹੜੇ ਆ ਪਹਿਲਾਂ ਸ਼ੰਭੂ ਬਾਰਡਰ ਤੇ ਜਾਣਗੇ 10 ਤਰੀਕ ਨੂੰ, ਤੇ ਉਹ 21 ਤਰੀਕ ਤੱਕ ਉੱਥੇ ਸ਼ੰਭੂ ਬਾਰਡਰ ਤੇ ਰਹਿਣਗੇ। ਇਸੇ ਤਰ੍ਹਾਂ ਜਿਹੜੇ 20 ਤਰੀਕ ਨੂੰ ਜਾਣਗੇ ਸ਼ੰਭੂ ਬਾਰਡਰ ਤੇ 7 ਜ਼ੋਨ, ਤੇ ਉਹ 31, ਪਹਿਲੀ ਤਰੀਕ ਤਾਈਂ, 1 ਅਕਤੂਬਰ ਤਾਈਂ ਉੱਥੇ ਰਹਿਣਗੇ। ਵਧੀਆ ਤਰੀਕੇ ਦੇ ਨਾਲ ਇਹ ਸਾਰੀ ਗੱਲ 5-6 ਘੰਟੇ ਜਿਹੜੀ ਮੀਟਿੰਗ ਚੱਲੀ ਆ। ਇਹਦੇ ਨਾਲ ਹੀ ਜਿਹੜਾ ਨੈਸ਼ਨਲ ਹਾਈਵੇ ਦਿੱਲੀ ਜੰਮੂ ਕਟੜਾ ਨਿਕਲ ਰਿਹਾ ਵਾ ਗੁਰਦਾਸਪੁਰ ਦੇ ਵਿੱਚ ਦੀ, ਜਿਹਦੇ ਵਿੱਚ 43 ਪਿੰਡ ਪ੍ਰਭਾਵਿਤ ਆ, ਉਹਦੇ ਵਿੱਚ ਵੀ ਮਤੇ ਪਾਸ ਕਰ ਲਏ ਆ ਵੀ ਜਿਹੜੇ ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲਿਆ ਜਾਂ ਸਰਕਾਰ ਜਾਂ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਜਿਹੜੇ ਆ ਉਹ ਪੈਸੇ ਦੇਣ ਤੋਂ ਬਗੈਰ ਕਿਸਾਨ ਦੀ ਜ਼ਮੀਨ ਖਰਾਬ ਕਰ ਰਹੇ ਆ, ਉਹਦੀ ਫਸਲ ਖਰਾਬ ਕਰ ਰਹੇ ਆ, ਉੱਥੇ ਜਥੇਬੰਦੀ ਲੜ ਕੇ ਲਗਾਤਾਰ ਲੜੂਗੀ ਉਹਨਾਂ ਦੇ ਨਾਲ। ਇਹ ਪਿੱਛੇ ਵੀ ਅਸੀਂ ਕਰਦੇ ਰਹੇ ਆ ਤੇ ਹੁਣ ਵੀ ਅਸੀਂ ਫੈਸਲਾ ਕੀਤਾ। ਨਾਲ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ 1 ਕਰੋੜ 18 ਲੱਖ ਦਾ ਜਿਹੜਾ ਪਹਿਲਾ ਅਵਾਰਡ ਹੋਇਆ ਪੰਜਾਂ ਚੌਂ ਪਿੰਡਾਂ ਦਾ, ਫੇਜੇ ਚੱਕ ਮਚਰਾਵਾਂ ਪਿੰਡ ਦਾ, ਉਸੇ ਆਧਾਰ ਤੇ ਪੈਸੇ ਕਿਸਾਨਾਂ ਨੂੰ ਦਿੱਤੇ ਜਾਣ। ਜਿਹੜਾ ਕਿਸਾਨ ਸਾਡੇ ਨਾਲ ਖਲੋਊਗਾ, ਜਿਹੜਾ ਕਿਸਾਨ ਲੜਨਾ ਚਾਹੁੰਦਾ ਵੀ ਮੈਨੂੰ ਪੈਸੇ ਨਹੀਂ ਮਿਲੇ ਜਾਂ ਮੇਰਾ ਅਵਾਰਡ ਘੱਟ ਆ, ਉੱਥੇ ਫੈਸਲਾ ਕੀਤਾ ਵੀ ਜਥੇਬੰਦੀ ਐ ਚਟਾਨ ਵਾਂਗੂ ਉੱਥੇ ਖੜੂਗੀ ਤੇ ਇਸ ਜ਼ਮੀਨ ਦੇ ਉੱਤੇ ਬਗੈਰ ਪੈਸੇ ਦਿੱਤਿਆਂ, ਯੋਗ ਮੁਆਵਜ਼ਾ ਦੇਣ ਤੋਂ ਬਗੈਰ ਕਿਸੇ ਵੀ ਕਿਸਾਨ ਦੀ ਜਿਹੜੀ ਜ਼ਮੀਨ ਆ ਉਹ ਅਕਵਾਇਰ ਨਹੀਂ ਹੋਣ ਦਿੱਤੀ ਜਾਊਗੀ। ਇਹਦੇ ਨਾਲ ਬੀਬੀਆਂ ਦੀਆਂ ਕਮੇਟੀਆਂ ਬਣਾਉਣ ਦੀ ਗੱਲ ਕੀਤੀ ਆ ਤੇ ਨਾਲ ਇਹ ਵੀ ਪਾਸ ਹੋਈ ਗੱਲ ਵੀ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਆ ਉਹਦੇ ਵਿੱਚ ਬਿਲਕੁਲ ਕਿਸਾਨ ਸ਼ਾਮਲ ਨਹੀਂ ਹੋਣਗੇ। ਉਹ ਠੀਕ ਆ, ਸੁਪਰੀਮ ਕੋਰਟ ਨੇ ਬਣਾਈ, ਉਹਨਾਂ ਵੇਖੋ ਉਹਨਾਂ ਰਾਹ ਖੋਲ੍ਹਣਾ ਕਿ ਨਹੀਂ ਖੋਲ੍ਹਣਾ। ਜੇ ਰਸਤਾ ਖੁੱਲ੍ਹਦਾ ਤੇ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ, ਖਨੌਰੀ ਬਾਰਡਰ ਤੇ ਬੈਠੇ ਆ, ਇਹ ਦਿੱਲੀ ਜਾਣਗੇ ਸ਼ਾਂਤਮਈ ਢੰਗ ਦੇ ਨਾਲ, ਪੈਦਲ ਨਹੀਂ ਜਾਣਗੇ, ਤੁਰ ਕੇ ਨਹੀਂ ਜਾਣਗੇ, ਬੱਸਾਂ ਤੇ ਨਹੀਂ ਜਾਣਗੇ, ਆਪਣੀਆਂ ਟਰਾਲੀਆਂ ਲੈ ਕੇ ਜਾਣਗੇ। ਇਹ ਫੈਸਲਾ ਬਕਾਇਦਾ ਤੌਰ ਤੇ ਗੁਰਦਾਸਪੁਰ ਦੀ ਮੀਟਿੰਗ ਦੇ ਵਿੱਚ ਅਸੀਂ ਕਰ ਲਿਆ।